میں پنجاب پولیس کے آفیسرس کی ڈیٹیلڈ بریفنگ کیتی ہے جڑے سیکیورٹی ارینجمنٹس کا ریویو کیا گیا ہے میرے نال سپیشل ڈی جی پی لا اینڈ آڈر ارپیت شکلا جی سپیشل ڈی جی پی انٹیلیجنس پروین سینہ جی ڈی آئی جی روپر رینج نانک سنگھ جی ایس ایس پی روپڑ ڈپٹی کمشنر روپڑ کہیں کمپریہس طریقے جڑے بھی لیٹسٹ سیکورٹی تھرٹ بارے انٹ سکے اس بارے آفیسرس بریف کیا گیا سینسٹائز ਕੋਲਮ ਜ਼ਿੰਮੇਵਾਰੀ ਹੈ ਕਿ ਜਿਹੜੀ ਡਿਊਟੀ ਹੈਗੀ ਉਹ ਜ਼ਿੰਮੇਵਾਰੀ ਨਾਲ ਔਰ ਪੂਰੀ ਡਿਗਨਿਟੀ ਨਾਲ ਲੋਕਾਂ ਦੀ ਕਨਵੀਨੀਅੰਸ ਨੂੰ ਧਿਆਨ ਦੇ ਵਿੱਚ ਰੱਖ ਕੇ ਆਪਣੀ ਡਿਊਟੀ ਕੀਤੀ ਜਾਵੇਗੀ। ਤੋਂ ਇਸ ਬਾਰੇ ਫੋਰਸ ਨੂੰ ਪ੍ਰੋਪਰਲੀ ਸੈਂਸਟਾਈਜ਼ ਕੀਤਾ ਜਾਵੇ। ਤੇ ਟੋਟਲ ਸਾਡੇ ਤਕਰੀਬਨ 8000 ਮੁਲਾਜ਼ਮ ਇਸ ਸਾਰੇ ਸਮਾਗਮ ਦੇ ਵਿੱਚ ਡਿਪਲੋਏਡ ਹੋਣਗੇ ਜਿਸ ਦੇ ਵਿੱਚ ਇਨਚਾਰਜ ਆਪਣੇ ਸ਼੍ਰੀ ਐਸ ਪੀ ਐਸ ਪਰਮਾਰ ਇਹ ਰਿਜਪੀ ਲਾਅ ਐਂਡ ਆਰਡਰ ਓਵਰਆਲ ਇਨਚਾਰਜ ਹੋਣਗੇ ਅਰੇਂਜਮੈਂਟਸ ਜਿਹੜਾ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹੋ ਰਿਹਾ ਹੈ ਉਹਦੇ ਲਈ ਸਾਡੇ ADGP ਨੋਨੀ ਹਾਲ ਸਿੰਘ ਜੀ ਉਹ ਸਿਕਿਉਰਿਟੀ ਅਰੇਂਜਮੈਂਟਸ ਇਨਚਾਰਜ ਹੋਣਗੇ ਤੇ ਦੋਵੇਂ ADGP ਸਹਿਬਾਨ ਜਿਹੜੇ ਓਵਰਆਲ ਇਨਚਾਰਜ ਹੋਣਗੇ ਅੰਡਰ ਦੀ ਸੁਪਰਵੀਜ਼ਨ ਆਫ ਸਪੈਸ਼ਲ DGP ਲਾਅ ਐਂਡ ਆਰਡਰ ਅਰਪਿਤ ਸ਼ੁਕਲਾ ਜੀ ਤੇ ਟੋਟਲ ਜਿਹੜੇ ਸਾਡੇ ਆਫੀਸਰਸ ਇਹਦੇ ਸੱਤ DIG ਰੈਂਕ ਦੇ ਆਫੀਸਰਸ ਦੋ IG ਰੈਂਕ ਦੇ ਆਫੀਸਰਸ 22 ਸਾਡੇ ਕਮਾਂਡੈਂਟਸ AIGs SSP ਰੈਂਕ ਦੇ ਆਫੀਸਰਸ 45 SPs ਤੇ 94 ਜਿਹੜੇ ਬੀਐਸਪੀ ਰੈਂਕ ਦੇ ਆਫੀਸਰਸ ਹੋਣਗੇ ਟੋਟਲ 8000 ਦੀ ਡਿਪਲੋਇਮੈਂਟ ਹੋਗੀ ਸਾਰੇ ਏਰੀਆ ਨੂੰ ਅਸੀਂ 25 ਸੈਕਟਰਾਂ ਚ ਡਿਵਾਈਡ ਕੀਤਾ ਹੈਗਾ ਇੱਕ ਜਿਹੜਾ ਮਾਸਟਰ ਕੰਟਰੋਲ ਰੂਮ ਹੋਊਗਾ ਜਿਸ ਨੂੰ ਐਸਪੀ ਹੈੱਡਕੁਆਰਟਰ ਰੋਪਰ ਮੈਨ ਕਰਨਗੇ ਅਲੋਂਗ ਵਿਦ 3 ਡੀਐਸਪੀਜ਼ ਇਨ ਸ਼ਿਫਟ ਡਿਊਟੀ ਤੇ ਹਰ ਸੈਕਟਰ ਦਾ ਆਪਣਾ ਸਬ ਕੰਟਰੋਲ ਰੂਮ ਹੋਊਗਾ ਹੈਲਪ ਡੈਸਕ ਆਪਣੀ ਵੱਖਰੀ ਹੋਊਗੀ ਹਰ ਸੈਕਟਰ ਦੀ ਜਿਹੜੇ ਅਰੇਂਜਮੈਂਟਸ ਦੇ ਤਿੰਨ ਪਾਰਟ ਹੈਗੇ ਜੀ ਇੱਕ ਤੇ ਪਹਿਲੇ ਜਿਹੜੇ ਨਗਰ ਕੀਰਤਨ ਜਿਹੜੇ ਚਾਰ ਡਾਇਰੈਕਸ਼ਨਸ ਤੋਂ ਆਨੇ ਹੈ ਜਿਹੜੇ 22 ਤਰੀਕ ਨੂੰ ਇਸ ਨੂੰ ਕਨਵਰਜ ਕਰਨਗੇ ਤੇ ਉਹਨਾਂ ਦੇ ਰੂਟ ਅਰੇਂਜਮੈਂਟਸ ਸਾਰੇ ਪੰਜਾਬ ਦੇ ਵਿੱਚ ਕਨਸਰਨਡ ਰੇਂਜ ਡੀਆਈਜੀ ਇਸ ਕਨਸਰਨਡ ਐਸਐਸਪੀ ਨੂੰ ਹਦਾਇਤ ਕੀਤੀ ਗਈ ਹੈ ਫੋਰਸ ਡਿਪਲॉयਮੈਂਟ ਹੋਊਗੀ ਰੂਟ ਕਵਰ ਕੀਤਾ ਜਾਊਗਾ ਫੂਲ ਪ੍ਰੂਫ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਊਗੀ ਤੇ ਉਸ ਤੋਂ ਬਾਅਦ ਜਿਹੜੇ ਅਰੇਂਜਮੈਂਟਸ ਹਨਨਦਪੁਰ ਸਾਹਿਬ ਇਟਸੈਲਫ ਤੇ ਇਨਕਲੂਡਿੰਗ ਜਿਹੜਾ ਅਸੈਂਬਲੀ ਦਾ ਵਿਸ਼ੇਸ਼ ਸੈਸ਼ਨ ਹੋਊਗਾ ਸਾਰੇ ਜਿਹੜੇ ਇੱਥੇ ਧਾਰਮਿਕ ਜਿਹੜੇ ਸਮਾਗਮ ਹੈਗੇ ਉਹਨਾਂ ਲਈ ਸਪੈਸ਼ਲੀ ਪਲੇਨ ਕਲੋਸ ਦੇ ਵਿੱਚ ਸਾਡੀ ਡਿਊਟੀ ਲਈ ਜਾਊਗੀ ਤਾਂ ਕਿ ਲੋਕਾਂ ਦੀ ਜਿਹੜੀ ਕਨਵੀਨੀਅੰਸ ਉੱਤੇ ਧਿਆਨ ਰੱਖਿਆ ਜਾਵੇ ਲੋਕਾਂ ਦੀ ਸੇਫਟੀ ਤੇ ਸਕਿਉਰਿਟੀ ਨੂੰ ਧਿਆਨ ਵਿੱਚ ਰੱਖਿਆ ਜਾਵੇ ਸਪੈਸ਼ਲ ਐਮਫਸਿਸ ਸਾਡਾ ਪਾਰਕਿੰਗ ਤੇ ਟ੍ਰੈਫਿਕ ਅਰੇਂਜਮੈਂਟਸ ਦੇ ਵਿੱਚ ਹੋਊਗਾ ਸਾਡੀ ਕੋਸ਼ਿਸ਼ ਹੋਊਗੀ ਕਿ ਇਹ ਆਮ ਸ਼ਰਧਾਲੂਆਂ ਦਾ ਜਿਹੜਾ ਉਹਨਾਂ ਦਾ ਸਮਾਗਮ ਹੈ ਇੱਕ ਇੱਕ ਬਹੁਤ ਅਹਿਮ ਮੌਕਾ ਹੈ ਕਿ ਲੋਕਾਂ ਨੂੰ ਬਿਲਕੁਲ ਤਕਲੀਫ ਨਾ ਆਵੇ ਤੇ ਜਿਹੜੇ VIPs VVIPs ਆਣਗੇ ਉਹਨਾਂ ਦਾ ਇੱਕ ਸਮੂਥ ਸੀਮਲੈਸ ਮੈਨਰ ਦੇ ਵਿੱਚ ਉਹਨਾਂ ਦੇ ਅਰੇਂਜਮੈਂਟ ਕੀਤੇ ਜਾਣ ਤਾਂ ਕਿ ਆਮ ਆਵਾਜਾ ਵੀ ਡਿਸਟਰਬ ਨਾ ਹੋਵੇ ਜਿਹੜਾ ਇਹਦਾ ਟ੍ਰੈਫਿਕ ਪਲਾਨ ਹੈਗਾ ਉਹ ਐਡਵਾਂਸ ਦੇ ਵਿੱਚ ਬਣਾ ਕੇ ਅਸੀਂ ਉਹਨੂੰ ਪਬਲਿਸਾਈਜ਼ ਕਰਾਂਗੇ ਮੀਡੀਆ ਨਾਲ ਸ਼ੇਅਰ ਵੀ ਕਰਾਂਗੇ ਤਾਂ ਕਿ ਲੋਕਾਂ ਨੂੰ ਪਤਾ ਹੋਵੇ ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਪਾਰਕਿੰਗ ਏਰੀਆਜ਼ ਬਣਾਏ ਜਾ ਰਹੇ ਹੈਗੇ ਪਾਰਕਿੰਗ ਏਰੀਆਜ਼ ਤੇ ਲੋਕਾਂ ਨੂੰ ਇਕੱਠਾ tournਾ ਪਵੇ ਬਿਨਮਮ ਜਿਹੜਾ ਵਾਕਿੰਗ ਡਿਸਟੈਂਸ ਹੋਵੇ ਸੋ ਸਫੀਸ਼ੀਐਂਟ ਨੰਬਰ ਆਫ ਪਾਰਕਿੰਗਸ ਬਣਾਈ ਜਾ ਰਹੀਆਂ ਤਾਂ ਕਿ ਪਾਰਕਿੰਗਸ ਦੇ ਵਿੱਚ ਕੰਜੈਸ਼ਨ ਨਾ لیڈی فورس دی ڈپلوئمنٹ کیتی جاری ہے پلین کلوز دے کے ڈپلوئمنٹ ہوگی ساری ایکسپیکٹیشن کافی جڑی ٹرافک uh, جڑی ہے گی سارے ریجنز تو ماجے تو دوابے تو مالوے تو ایون ہماچل تو دوجی سٹیٹا تو شردالو آنگے سو so اکورڈنگلی چاروں پاسے ابھی ٹرافک کو چینلائز کریں گے ساری ڈپلوئمنٹ ہوگی سارے پنجاب تو اچھی پولیس فورس ٹرافک فورس اکویپمنٹس ابھی سارا اتنے اکٹھا کر رہے ہیں پارکنگ فیسلٹیز جیڑی آپ پرووائڈ کرا ہے گی وہ ریال ٹائم ہوگی ایک کچھ اتھے ایس ایس پی صاحب دی ٹیم نے لا کے جب کوئی ایک پارکنگ فل ہو جائے گی وہی انڈیکیشن آ جائے گی سو دور گڈیاں دوکنگائز کیا جائے تاکہ لوگ دقت نہ ہو شٹل سروسز بھی جڑی راؤنڈ دا کلاک ٹوئنٹی فور سیون پرووائڈ کی جانگی ٹو آل دا ویوز فروم پارکنگ پلیسز ਜਿਹੜੀ ਟੈਂਟ ਸਿਟੀਆਂ ਹੈਗੀ ਆ ਉੱਥੇ ਵੀ ਜਿਹੜਾ ਉੱਥੇ ਸ਼ਟਲ ਸਰਵਿਸ ਪ੍ਰੋਵਾਈਡ ਹੋਊਗੀ ਡੈਡੀਕੇਟਿਡ ਬੈਰੀਕੇਟਿਡ ਜਿਹੜਾ ਪੈਡੈਸਟਰੀਅਨ ਰੂਟ ਹੋਊਗਾ ਤੇ ਅਸੀਂ ਇਸ ਦੇ ਵਿੱਚ ਸਿਕਿਉਰਿਟੀ ਅਰੇਂਜਮੈਂਟਸ ਦੇ ਵਿੱਚ ਮੈਨਪਾਵਰ ਡਿਪਲॉयਮੈਂਟ ਤੋਂ ਇਲਾਵਾ ਬਿਕੋਜ਼ ਟੈਕਨੋਲੋਜੀ ਜਿਹੜੀ ਉਹ ਇੱਕ ਫੋਰਸ ਮਲਟੀਪਲਾਇਰ ਹੈ ਸੋ ਟੈਕਨੋਲੋਜੀ ਦਾ ਹੈਵੀ ਇਸਤੇਮਾਲ ਹੋਊਗਾ ਸੀਸੀਟੀਵੀ ਕੈਮਰੇਜ਼ ਇੰਸਟਾਲ ਕੀਤੇ ਜਾ ਰਹੇ ਹਨ ਪੂਰੇ ਸ਼ਹਿਰ ਦੇ ਵਿੱਚ 300 ਸੀਸੀਟੀਵੀ ਕੈਮਰੇ ਲੱਗ ਰਹੇ ਹਨ ਇਸ ਤੋਂ ਇਲਾਵਾ ਬਖਰੇ ਐਸੈਂਬਲੀ ਸੈਸ਼ਨ ਲਈ ਵੱਖਰੇ ਤਕਰੀਬਨ 200 ਦੇ ਕਰੀਬ ਸੀਸੀਟੀਵੀ ਕੈਮਰੇ ਲਗਣਗੇ ਇਹਦੇ ਵਿੱਚ ਏਐਨਪੀਆਰ ਕੈਮਰੇ ਪੀਟੀਜ਼ੈਡ ਕੈਮਰੇ ਫੇਸ਼ੀਅਲ ਰਿਕਗਨੀਸ਼ਨ ਕੈਮਰੇ ਇਹ ਸਾਰੇ ਅਨੰਦਪੁਰ ਸਾਹਿਬ ਸ਼ਹਿਰ ਦੇ ਵਿੱਚ ਇਹ ਸਾਰੇ ਸੈਚੂਰੇਟ ਅਸੀਂ ਕਰਾਂਗੇ ਇਸ ਤੋਂ ਇਲਾਵਾ ਅਸੀਂ 스마트 ਬੈਰੀਕੇਡਸ ਅਸੀਂ ਇੰਸਟਾਲ ਕਰ ਰਹੇ ਹਾਂ ਜੀ ਤੇ ਆਈਟੀ ਰੋਪੜ ਨਾਲ ਵੈਸੇ ਵੀ ਸਾਡਾ ਐਮਓਯੂ ਸਾਈਨ ਹੈ ਫਾਰ ਆਰਟੀਫੀਸ਼ੀਅਲ ਇੰਟੈਲੀਜੈਂਸ ਤੇ ਮਸ਼ੀਨ ਲਰਨਿੰਗ ਲਈ ਸੋ ਅਸੀਂ ਆਈਟੀ ਰੋਪੜ ਨੂੰ ਪਾਰਕਿੰਗ ਸਪੇਸਸ ਨੂੰ ਮੈਪ ਰੀਅਲ ਟਾਈਮ ਦੇ ਵਿੱਚ ਕਰਕੇ ਪਬਲਿਕ ਦੀ স্মੂਥ মুভমেন্ট ਹੋ ਸਕੇ ਉਹਨਾਂ ਨੂੰ ਰਿਕਵੈਸਟ ਕੀਤੀ ਅਸੀਂ ਸਰਵੇਲੈਂਸ ਲਈ ਡਰونز ਕੈਪਲਾਈ ਕਰ ਰਹੇ ਹਾਂਗੇ ਚਾਰ ਸਾਡੇ ਅਫੀਸ਼ੀਅਲ ਪੰਜਾਬ ਪੁਲਿਸ ਦੇ ਡਰونز ਹੈਗੇ ਉੱਥੇ ਡਿਪਲੋਏਡ ਹੋਣਗੇ ਇਹਨਾਂ ਤੋਂ ਇਲਾਵਾ ਪ੍ਰਾਈਵੇਟਲੀ ਵੀ ਅਸੀਂ ਡਰونز ਇੰਗੇਜ ਕਰ ਰਹੇ ਹਾਂਗੇ ਡਰੋਨ ਸਰਵੇਲੈਂਸ ਦਾ ਫੁਟੇਜ ਸੀਸੀਟੀਵੀ ਦਾ ਫੁਟੇਜ ਇਹ ਸਾਰਾ ਫੁਟੇਜ ਇੱਕ ਜਿਹੜਾ ਸਾਡਾ ਮਾਸਟਰ ਕੰਟਰੋਲ ਰੂਮ ਹੈ ਉੱਥੇ ਕਨਵਰਜ ਕੀਤਾ ਜਾਊਗਾ ਫੋਰਸ ਡਿਪਲॉयਮੈਂਟ ਦੇ ਵਿੱਚ ਵੀ ਅਸੀਂ QR ਕੋਡਡ ਜੋ ਕਿ ਸਲਿੱਪ ਸ਼ੂ ਕਰਾਂਗੇ ਕਲਰ ਕੋਟਡ ਸਲਿੱਪ ਸ਼ੂ ਕਰਾਂਗੇ ਤਾਂ ਕਿ ਪਬਲਿਕ ਏਰੀਆ ਦੇ ਵਿੱਚ ਦੂਜੇ ਏਰੀਆ ਦੇ ਵਿੱਚ ਜਿਹੜੀ ਫੋਰਸ ਹੈਗੀ ਉਸ ਦੀ ਪਛਾਣ ਹੋ ਸਕੇ ਆਫਿਸਰਸ ਆਪਣੀ ਫੋਰਸ ਨੂੰ ਪਛਾਣ ਸਕਣ ਕਾਫੀ ਡਿਟੇਲਡ ਬਰੀਫਿੰਗ ਤੇ ਅਸੀਂ ਫੋਕਸ ਕੀਤਾ ਹੈ ਕਿ ਜਿਵੇਂ ਅੱਜ ਦੀ ਬਰੀਫਿੰਗ ਹੋਈ ਹੈ ਆਫਿਸਰਸ ਨੂੰ ਅਸੀਂ ਰਿਕਵੈਸਟ ਕੀਤੀ ਕਿ ਤੁਸੀਂ ਆਪਣੇ ਥੱਲੇ ਦੀ ਫੋਰਸ ਦੀ ਬਰੀਫਿੰਗ ਕਰੋ ਤਾਂ ਕਿ ਫੋਰਸ ਤੇ ਆਫਿਸਰਸ ਦਾ ਰਸਤਾ ਰਵੇ ਅਸੀਂ ਜਿਹੜੀ ਫੋਰਸ ਸਪੈਸ਼ਲੀ ਜਿਹੜੀ ਬਾਹਰੋਂ ਆ ਰਹੀ ਹੈ ਉਸ ਦਾ ਵਿਸ਼ੇਸ਼ ਧਿਆਨ ਰੱਖਿਆ ਜਾਊਗਾ ਉਨਾ ਦੇ ਲੋਜਿੰਗ ਬੋਰਡਿੰਗ ਅਰੇਂਜਮੈਂਟਸ ਫੂਡ ਅਰੇਂਜਮੈਂਟਸ ਕੀਤੇ ਜਾ ਰਹੇ ਹੈਗੇ ਤਾਂ ਕਿ ਕਿਸੇ ਨੂੰ ਕੋਈ ਇਨਕਨਵੀਨੀਅੰਸ ਨਾ ਆਵੇ ਤੇ ਸਪੈਸ਼ਲੀ ਜਿਹੜੇ ਆਪਣੇ ਲੋਕਲ ਜਿਹੜੇ ਕਈ ਵਾਰੀ ਕ੍ਰਿਮੀਨਲਸ ਹੁੰਦੇ ਆ ਕੋਈ ਆਮ ਤੌਰ ਤੇ ਜੇਬ ਤਰਾਸ਼ੀ ਇਸ ਤਰ੍ਹਾਂ ਦਾ ਹੁੰਦਾ ਹੈ ਤਾਂ ਉਹ ਜਿਹੜਾ ਡਾਟਾ ਹੈਗਾ ਸਾਡੀ ਪੀਐਸ ਐਪ ਹੈ ਕਿ ਉਸ ਦੇ ਵਿੱਚ ਪਾਪੂਲੇਟ ਕੀਤਾ ਗਿਆ ਹੈ ਤਾਂ ਕਿ ਅਲਰਟਨੈਸ ਰਹੂਗੀ ਆਦਰਵਾਇਜ਼ ਹਜੇ ਤੱਕ ਸਾਡੇ ਕੋਲ ਕੋਈ ਐਜੀਟੇਸ਼ਨ ਦੇ ਇਨਪੁਟਸ ਨਹੀਂ ਹੈਗੇ ਪਰ ਆਦਰਵਾਇਜ਼ ਸਾਡੀ ਤਿਆਰੀ ਹੈਗੀ ਸਾਡੇ ਸਪਾਟਰਸ ਸੀਆਈਡੀ ਦੀ ਕਾਫੀ ਹੈਵੀ ਇਥੇ ਇੰਟੈਲੀਜੈਂਸ ਚੀਫ ਸਿਨਾ ਸਾਹਿਬ ਹੈਗੇ ਤੇ ਕਾਫੀ ਹੈਵੀ ਇੱਥੇ ਡਿਪਲੋਇਮੈਂਟ ਪਲੇਨ ਕਲੋਸ ਦੇ ਵਿੱਚ ਹੋਊਗੀ ਕਿ ਨਿਰਵਿਗਨ ਇਹ ਫੰਕਸ਼ਨ ਹੋਵੇ ਇਸ ਵਾਸਤੇ ਸਾਰੇ ਉਪਰਾਲੇ ਕੀਤੇ ਜਾ ਰਹੇ ਹੈਗੇ ਜਿਹੜਾ ਇੰਟਰਨਲ ਸਿਕਿਉਰਿਟੀ ਸਿਨੈਰੀਓ ਹੈ ਇਹ ਪਾਕਿਸਤਾਨ ਦੀ ਨਿਰੰਤਰ ਕੋਸ਼ਿਸ਼ ਹੈ ਕਿ ਉਹ ਇੰਡੀਆ ਦੇ ਵਿੱਚ ਕੋਈ ਨਾ ਕੋਈ ਇਨਸੀਡੈਂਟ ਕਰਨ ਸੋ ਅਸੀਂ ਫੁੱਲੀ ਗੀਅਰਡ ਅਪ ਹੈਗੇ ਇੰਟਰਨਲ ਸਿਕਿਉਰਿਟੀ ਸਿਨੈਰੀਓ ਨੂੰ ਮੀਟ ਅਪ ਕਰਨ ਲਈ ਸਾਡੀ ਜਿਹੜੀ ਇਨਪੁਟਸ ਜਿਹੜੀ ਉਸ ਦੇ ਮੁਤਾਬਿਕ ਅਸੀਂ ਆਪਣੀ ਕ੍ਰੈਕ ਕਮਾਂਡੋ ਟੀਮਾਂ ਐਸਓਜੀ ਟੀਮਾਂ کک ریشن پارٹیاں اتنے موجود ہونگی تو کسی بھی انفورچوٹ سچویشن نجن تیار ہےجینسی پلان سارے انفیکٹ اچھی ویژلائز کیا ہے جا مہا کمبھ کا ایکسپیرینس ہو اسٹمپیڈ ہوں کوئی میڈیکل ایمرجنسی ہوتی ہے تو وہجنسی ارینجمینٹس کراؤڈ مینجمینٹ ریکوری وینس میڈیکل سروسز ਤੇ ਸਾਰਾ ਕੁਝ ਜਿਹੜਾ ਹੈਗਾ ਸਿਸਟਮ ਗਿਆਗਤ ਹੈਗਾ ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਤਤਪਰ ਹੈਗੀ ਕਿ ਇਹ ਜਿਹੜਾ ਅਨਪੁਰ ਸਾਹਿਬ ਵਿਖੇ ਜਿਹੜਾ ਸਮਾਗਮ ਹੋ ਰਿਹਾ ਹੈ ਇਸ ਨੂੰ ਬਿਲਕੁਲ ਸਮੂਥ ਮੈਨਰ ਦੇ ਵਿੱਚ ਸਿਕਿਉਰ ਮੈਨਰ ਦੇ ਵਿੱਚ ਕੀਤਾ ਜਾਊਗਾ ਜੀ